ਇੱਕ ਮਿੰਟ ਅੰਦਰ ਆ।
कोई नंबर मिल जाएगा यहाँ पे के नाम से।
सर, अभी मतलब आ गई है फिर कॉपी
एक तो यहाँ पे ऑफिस में किसी भी बंदे ने पूछना हो कहाँ जाना है,
ਮੈਂ ਹਸਪਤਾਲ ਵਿੱਚ ਕਰ ਰਿਹਾ ਫੈਸਿਲਿਟੇਸ਼ਨ ਸੈਂਟਰ।
ये फैसिलिटी और साथ में सर, अगर किसी से मिलना है तो उसके लिए टोकन सिस्टम है।
सर,
बिल्कुल, ये इसका टोकन यहाँ पे मिलेगा तो साथ में वहाँ पे भी इसका
ਇਹ ਮੁੱਖ ਮੰਤਰੀ ਸਹਾਇਤਾ ਕੇਂਦਰ ਹੈ ਜੀ। ਇਹਦੇ ਵਿੱਚ ਕੋਈ ਵੀ ਸੀ- ਕੋਈ ਜਿਹੜਾ ਮਤਲਬ ਸ਼ਹਿਰੀ ਹੈ, ਨਾਗਰਿਕ ਹੈ, ਆਪਣੇ ਪਟਿਆਲੇ ਦਾ ਰਹਿਣ ਵਾਲਾ ਜਾਂ ਕਿਤੇ ਹੋਰ ਦਾ ਵੀ, ਉਹਦੇ ਕੋਈ ਇਹੋ ਜਿਹਾ ਕੰਮ ਹੈ ਜਿਹੜਾ ਨਹੀਂ ਹੋ ਰਿਹਾ ਜਾਂ ਉਹਨੂੰ ਕੋਈ ਦਿੱਕਤ ਆ ਰਹੀ ਹੈ। ਵੈਸੇ ਤਾਂ ਨਾਰਮਲੀ ਬਹੁਤ ਸਾਰੇ ਕੰਮ ਹੋਣ ਲੱਗ ਗਿਆ ਜਦੋਂ ਦੀ ਸਾਡੀ ਸਰਕਾਰ ਆਈ ਹੈ, ਬਟ ਜੇ ਬਾਈ ਚਾਂਸ ਉਹਨੂੰ ਲੱਗਦਾ ਵੀ ਮੇਰਾ ਕੰਮ ਨਹੀਂ ਹੋ ਰਿਹਾ, ਉਹ ਇੱਥੇ ਆ ਕੇ ਆਪਣੀ ਕੰਪਲੇਂਟ ਦੇ ਸਕਦਾ ਜੀ। ਉਹਨੂੰ ਇੱਕ ਨੰਬਰ ਮਿਲੇਗਾ ਔਰ ਉਹ ਸਿੱਧਾ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਉਹਨਾਂ ਦਾ ਹੈੱਡ ਆਫਿਸ ਤੇ ਜਿਹੜਾ ਉਹਦੇ ਨਾਲ ਅਟੈਚਡ ਹੋਏਗਾ, ਜਿਹੜਾ ਉੱਥੇ ਮੁੱਖ ਮੰਤਰੀ ਦਾ ਸਹਾਇਤਾ ਕੇਂਦਰ ਹੈ। ਸੋ ਉਹ ਅ, ਜਿਹੜਾ ਸਾਰੇ ਅਫਸਰ ਹੈ, ਉਹਦੀ ਕਾਰਵਾਈ ਕਰਕੇ ਆਪਣੀ ਉਹਦੇ ਰਿਪੋਰਟ ਭੇਜਣਗੇ ਉੱਪਰ ਤੇ ਉਹ ਬੰਦੇ ਨੂੰ ਮੋਨੀਟਰ, ਉਹਨੂੰ ਪਤਾ ਲੱਗ ਜਾਏਗਾ ਕਿ ਮੇਰੀ ਸ਼ਿਕਾਇਤ ਦਾ ਕੀ ਬਣਿਆ, ਕਿੱਥੇ ਬਣਿਆ, ਤੇ ਜੇ ਉਹਨੂੰ ਲੱਗੇ ਕਿ ਮੈਂ ਅੱਜ ਸੈਟੀਸਫਾਈ ਨਹੀਂ, ਉਹ ਅਪੀਲ ਵੀ ਪਾ ਸਕਦਾ। ਸੋ ਇਹ ਸੀਐਮ ਸਾਹਿਬ ਜਿਹੜੇ ਹੈਗੇ ਆ, ਉਹਨਾਂ ਦਾ ਦਿਲ ਪੰਜਾਬ ਦੇ ਜਿਹੜੇ ਸਾਢੇ ਤਿੰਨ ਕਰੋੜ ਲੋਕਾਂ ਵਾਸਤੇ ਧੜਕਦਾ ਤੇ ਉਹਨਾਂ ਨੇ ਇਹ ਬਹੁਤ ਇੱਕ ਨਿਵੇਕਲਾ ਉਹਨਾਂ ਨੇ ਉਪਰਾਲਾ ਕੀਤਾ ਕਿ ਹਰ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਫਿਜ਼ੀਕਲੀ ਨਹੀਂ ਜਾ ਸਕਦਾ, ਬਟ ਵਰਚੁਅਲ ਪ੍ਰੈਜ਼ੈਂਸ ਹੋ ਗਈ। ਉਹਦੇ ਨਾਲ ਦੇਖੋ, ਜਿਹੜੇ ਅ, ਚਾਹੇ ਉਹ ਅਫਸਰ ਹੈ ਜੀ, ਚਾਹੇ ਮੈਂ ਇੱਥੇ ਦਾ ਐਮਐਲਏ ਆ ਜਾਂ ਐਮਐਲਏ ਆ, ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਕਿੰਨੀਆਂ ਕੰਪਲੇਂਟਸ ਆਈਆਂ। ਅਸੀਂ ਵੀ ਧਿਆਨ ਰੱਖਾਂਗੇ ਤਾਂ ਕਿ ਸਾਡਾ ਜਿਹੜਾ ਸੈਂਟਰ ਹੈ, ਇਹ ਪੰਜਾਬ ਦੇ ਵਿੱਚੋਂ ਬੈਸਟ ਆਵੇ। ਸਾਡੀ ਕੋਸ਼ਿਸ਼ ਇਹ ਹੋਏਗੀ ਜੋ ਸਾਡਾ ਜੋ ਸਾਡੀ ਕੰਟਰੀਬਿਊਸ਼ਨ ਹੈ। ਸਾਰੇ ਅਫਸਰ ਸਾਹਿਬਾਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਦੇਖ ਰਹੇ ਆ, ਆਪਾਂ ਸਾਰੇ ਜਣੇ ਹੈਗੇ ਆਪਣਾ ਤਨਦੇਹੀ ਨਾਲ ਲੋਕਾਂ ਦੀ ਸੇਵਾ, ਜਿਹਦੇ ਵਾਸਤੇ ਉਹਨਾਂ ਨੇ ਸਾਨੂੰ ਚੁਣਿਆ। ਤੋ ਮੈਂ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ, ਚਾਹੇ ਉਹਨਾਂ ਦੀ ਜਿਹੜੀ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਸੀ, ਉਹ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਹੁਣ ਦੁਬਾਰਾ ਤੋਂ, ਕਿਉਂਕਿ ਹੁਣ ਮਾਡਲ ਕੋਡ ਖਤਮ ਹੋ ਗਿਆ, ਲੋਕਾਂ ਦੇ ਘਰ ਘਰ ਜਾ ਕੇ ਉੱਥੇ ਵੀ ਕੰਮ ਕਰਾਂਗੇ। ਸਾਡੀ ਕੋਸ਼ਿਸ਼ ਹੋਏਗੀ ਕਿ ਲੋਕਾਂ ਨੂੰ ਇੱਥੇ ਤੱਕ ਆਉਣਾ ਨਾ ਪਵੇ, ਜਿਹੜੇ ਆਣ ਉਹਨਾਂ ਦਾ ਜਿਹੜੀ ਹੈਗੀ ਆ ਇਮੀਡੀਏਟ ਜਿਹੜੀ ਹੈ ਗ੍ਰੀਵੈਂਸ ਰਿਡਰੈਸਲ, ਉਹਨਾਂ ਦੀਆਂ ਮੁਸ਼ਕਲਾਂ ਹੱਲ।
ਠੀਕ ਹੈ।